ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਹਾਂ ਸੁਬਾਹ ਦੀ ਸਵੇਰ ਦੇ ਨਾਲ ਸ਼ੁਰੂਆਤ ਵੀਡੀਓ ਦੀ। ਸਾਰੇ ਵੀਰਾਂ ਨੂੰ ਗੁੱਡ ਮਾਰਨਿੰਗ। ਤੇ ਟਾਈਮ ਹੋ ਗਿਆ ਹੈ 8:30 ਦਾ।
ਕਿੰਨੇ ਬੰਦੇ ਹੋਏ ਵੇਖ ਲਓ ਇਧਰ wai fai ਲਵਾਉਣ ਨੂੰ ਇਕੱਠੇ। ਲਓ ਵੀ ਸੱਜਣੋ, ਆਪਾਂ ਸੱਦੇ ਨੇ ਵੀਰ wai fai ਵਾਲੇ, ਆਪਾਂ ਲੱਗੇ ਆ wai fai ਲਵਾਉਣ। ਮੇਰਾ ਵੀਰੋ, ਤੇ ਬਹੁਤ ਮਹਿੰਗੀ ਮਸ਼ੀਨ ਹੈ ਜਿਹੜੀ ਆ ਵੀਰਾਂ ਦੇ ਕੋਲ ਏ, ਬੜੀ ਮਹਿੰਗੀ ਏ। ਇੰਨੇ ਛੋਟੇ ਕਿਸਾਨ ਦਾ ਮੇਰਾ ਵੀਰੋ ਓਨੇ ਦਾ ਟਰੈਕਟਰ ਆ ਜਾਂਦਾ, ਜਿੱਡੀ ਇਹ ਮਹਿੰਗੀ ਮਸ਼ੀਨ ਏ। ਤੇ ਤੁਹਾਨੂੰ ਮੇਰਾ ਵੀਰੋ ਅੱਗੇ ਦਿਖਾਉਣੇ ਜੇ ਕਿਵੇਂ ਕਿਵੇਂ ਲੱਗਦਾ, ਆਪਾਂ ਸਾਰਾ ਪ੍ਰੋਸੀਜਰ ਦੱਸਦੇ ਹਾਂ ਤੇ ਕਿੰਨਾ ਕੁ ਖਰਚਾ ਆਇਆ। ਵੱਧ ਤੋਂ ਵੱਧ ਵੇਖੋ ਵੀਰਵਾਰ ਕਿਵੇਂ ਐਨ ਪੂਰਾ ਗੁੱਟ ਹੋਇਆ ਪਿਆ, ਕਿਵੇਂ ਐ ਪੂਰੀ 100 ਤੇ ਸੂਈ ਚੜੀ ਪਈ, 150 ਤੇ ਭਲਾ ਅੱਪੜਦੀ, ਥੱਲੇ ਨਹੀਂ ਡਿੱਗਦੀ ਇਸ ਤੋਂ। ਤੇ ਮੇਰਾ ਵੀਰੋ ਰੇਂਜ ਥੋੜ੍ਹੀ ਘੱਟ ਵੱਧ ਜਾਂਦੀ ਸੀ, ਤਾਂ ਕਰਕੇ ਆਪਾਂ ਅੱਜ ਲੱਗੇ ਲਵਾਉਣ। ਤੇ ਵੀਰ ਲੱਗੇ ਨੇ ਆ ਟਾਂਕਾ ਲਾਉਣ, ਮਸ਼ੀਨ ਦੇ ਨਾਲ ਹੀ ਜੋੜ ਲੱਗਦਾ। ਤੇ ਸਾਰਾ ਪਿੱਛੇ ਵਿਖਾ ਕੇ ਲਿਆਉਣੇ ਮੇਰਾ ਵੀਰ ਜਿੱਥੇ ਤੇ ਆਪਾਂ ਤਾਰ ਪਾਈ। ਵੀਡੀਓ ਨਾਲ ਜੁੜੇ ਰਿਹਾ ਜੀ। ਜਿਹੜੇ ਚੈਨਲ ਤੇ ਪਹਿਲੀ ਵਾਰ ਵੀਰ ਆਏ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਬੈਲ ਆਈਕਨ ਮੇਰਾ ਦਬਾ ਲਿਆ ਜੇ, ਆਉਣ ਵਾਲਾ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ।
ਨਹੀਂ ਯਾਰ, ਗਰਮਾ ਵੀ ਲਵਾਏਗਾ
ਤਾਂ ਦੇਖੋ ਫਿਰ ਸੱਜਣੋ, ਆਪਾਂ ਹੁਣ
ਕੀੜਿਆਂ ਹੋਇਆ ਤੇ ਕੰਧ ਦੇ
ਇਸ ਮਸ਼ੀਨ ਤੋਂ ਬਿਨਾਂ ਸੱਜਣੋ ਆਪਾਂ ਜੋੜ ਲਾ ਵੀ ਨਹੀਂ ਸਕਦੇ।
ਤਾਰਾਂ ਤੇ
ਇਹ ਨਹੀਂ ਕਿ ਆਪਾਂ ਪਲਾਸ ਦੇ ਨਾਲ ਜਿਹੜੇ ਵੀਰ ਦੇ ਕੋਲ, ਜਿਵੇਂ ਵੀਰ ਫੜੀ ਕੋਈ ਤਾਂ ਪਲਾਸ ਆਪਾਂ ਛਿੱਲ ਕੇ ਤਾਰਾਂ ਤੂਰਾਂ ਲਾ ਲਾਂਗੇ, ਇਹੋ ਜਿਹਾ ਮੇਰਾ ਵੀਰੋ ਕੋਈ ਹਿਸਾਬ ਕਿਤਾਬ ਨਹੀਂ ਹੈਗਾ।
ਵਧੀਆ ਤੇ
ਜਿਹੜਾ ਇਹਦਾ ਤਾਰ ਹੈ, ਪਤਾ ਨਹੀਂ ਹੱਦੋਂ ਜ਼ਿਆਦਾ ਬਰੀਕ, ਜਿਵੇਂ ਸਿਰ ਦਾ ਵਾਲ ਹੁੰਦਾ ਨਾ, ਉਵੇਂ ਦੀ ਤਾਰ ਹੈ ਮੇਰਾ ਵੀਰੋ।
ਥੋੜਾ ਜਿਹਾ ਸਵੇਰੇ ਤੋਂ ਐਂਡ ਕਰਦੇ ਆ।
ਸਾਰੀ ਵਿਖਾਉਣੀ ਆਪਾਂ ਅੱਗੇ, ਕਿੰਨੇ ਦਾ ਲੱਗਾ ਤੇ ਕਿੰਨਾ ਖਰਚਾ ਆਇਆ ਤੇ ਕਿੰਨੇ ਮਹੀਨੇ ਆਪਾਂ ਨੂੰ ਵਿੱਚ ਮਿਲੇ, ਅੱਗੇ ਵਿਖਾਉਣੇ ਆ।
ਮੈਂ ਸੂਈ
ਮੇਰੇ ਤਾਰਾਂ ਮਸ਼ੀਨ ਤੋਂ ਬਿਨਾਂ ਤਾਰ ਨਹੀਂ ਲੱਗਦੀ ਹੁੰਦੀ।
ਉੱਤੋਂ ਵੱਟੀ ਲੱਗ ਗਈ, ਮੈਂ ਕਿਹਾ ਤਾਰ ਸੰਤਰੀ, ਮੈਂ ਕਿਹਾ ਸੰਤਰੀ ਨੀ ਤਾਰ ਹੁੰਦੀ।
ਇਹ ਨਹੀਂ ਕਿ ਹੋਰ ਜੋੜ ਲਾ ਲੇਗਾ ਖੋਲ ਕੇ ਕੋਈ।
ਵੱਟੀ ਤੋੜੀ ਪਹਿਲਾਂ। ਵੱਟੀ ਲੱਗ ਗਈ ਨਾ, ਲੱਗਿਆ ਸੰਤਰੀ ਤਾਰ, ਮੈਂ ਕਿਹਾ ਨਹੀਂ ਵਿੱਚ।
ਹੈਂ।
ਫਿਰ ਮੈਂ ਸ਼ਾਇਦ ਦੋ ਤਾਰਾਂ ਕਰਤੀਆਂ ਹੋਣੀਆਂ।
ਆਹ ਸਾਰਾ ਹੀ ਲੱਗਣਾ ਘੋੜਾ ਜੀ।
ਕੀ?
ਉਹ ਤੇ
ਨਹੀਂ, ਉਹ
ਨਹੀਂ ਉਹ ਭਰਾਵਾ, ਇਹ
ਨਹੀਂ, ਉਹ ਤਾਰਾਂ ਵਿੱਚ।
ਤਾਰਾਂ ਦਾ ਹੀ ਗੱਲਾਂ।
ਜੱਜ ਦੀ ਗੱਲ ਸਹੀ ਹੈ ਤਾਂ ਮਸ਼ੀਨ ਮੈਨੂੰ ਦੇ ਦਿਓ, ਮੈਂ ਜੋੜ ਲਾ
ਇਹ ਆ ਫਿਰ ਰਾਤ ਨੂੰ ਜੋੜ ਲਾਈ ਐ।
ਇਹ ਕੀ ਆ ਯਾਰ, ਘੋੜੀਆਂ ਦਾ ਮੇਲਾ ਬੰਦ ਕਰਤਾ।
ਨਹੀਂ, ਇਹ ਚੱਲਦਾ ਬਈ ਭਰਾਵਾ, ਬੜਾ ਜ਼ੋਰਾਂ ਨਾਲ ਨਵੈਸ਼ ਵੀ ਲੱਗ ਗਈ ਉਹ।
ਯਾਰ ਕੋਈ ਬੰਦੇ ਦੱਸਿਆ ਯਾਰ।
ਘੋੜੀਆਂ ਜਿਹੜੀਆਂ ਨਵੈਸ਼ ਤੇ ਜਾਂਦੀਆਂ ਸਾਰੀਆਂ ਕੋਈ 16 ਤਰੀਕ ਨੂੰ
ਜਾਣਾ ਤੂੰ?
ਲਾਉਣੇ ਆ ਹਿਸਾਬ ਮਾਘੀ ਨੂੰ ਵੇਖਾਂਗੇ ਪਹਿਲੀ ਵਾਲੇ ਪਹਿਲੀ ਵਾਲੇ ਦਿਨ ਗਏ ਨਾ।
ਹਿਸਾਬ ਕੀ ਲਾਉਣਾ? ਹੂੰ।
ਹੋ ਗਿਆ ਵਾ।
ਹਿਸਾਬ ਕੀ ਲਾਉਣਾ ਉੱਥੇ ਕਿਹੜਾ ਆਪਾਂ।
ਇਹ ਤਾਂ ਠੰਡ ਯਾਰ ਪਤਾ ਨੀ ਕੀ ਆ।
ਠੰਡ ਤੇ ਫਿਰ ਮਾਘੀ ਦਾ ਨਹੀਂ ਯਾਰ, ਠੰਡ ਹੀ ਆ।
ਇਹ ਸਿਸਟਮ
ਮੈਨੂੰ ਕੋਈ ਬੰਦਾ ਆਂਦਾ ਸੀ ਉਹਨੇ ਲਿਆਉਣੀ ਤੇਰੀ,
ਥਰਮਾਮੀਟਰ
ਹੂੰ।
ਤੇ ਮੈਂ ਕਿਹਾ ਜੇ ਉਹਨੇ ਲਿਆਉਣੀ ਫਿਰ ਮੈਂ ਹੀ ਲਿਆਉਂਗਾ।
ਤਾਰ ਹੋਰ ਇਹਨੇ ਬਣ ਜਾਣਾ, ਅੱਗੇ ਬੰਦ ਹੈ ਹੁੰਦਾ।
ਇਹ ਆ ਕਿ
ਹਾਂ, ਚੱਲਿਆ।
ਅਜੇ ਠੰਡ ਠੁੰਡ ਬੜੀ ਆ।
ਆਹ ਤਾਰ ਵਾਸੇ ਕਰੋ, ਛੱਡ ਦੇ।
ਵਾਹ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ? ਬੱਕਰਾ।
ਆਹ ਬੜੀ ਮਹਿੰਗੀ ਮਸ਼ੀਨ, ਇਹਦੇ ਤੋਂ ਬਿਨਾਂ ਜੋੜ ਨਹੀਂ ਲੱਗਦਾ, ਨਹੀਂ ਤੇ ਕੁੰਡੀਆਂ ਹਾਰੇ ਕੀ ਲਾ ਲੇ ਕੋਈ। ਹੈਂ,
ਉਹ ਕੰਮ ਹੀ ਖਤਮ ਹੋ ਗਿਆ।
ਕੰਮ ਖਤਮ ਕਰਤੇ ਸਰਕਾਰਾਂ ਨੇ, ਗਾਂਹ ਹੌਲੀ ਹੌਲੀ।
ਸਰਕਾਰਾਂ ਉਦੋਂ ਤੇਜ਼ ਹੋਈ ਜਾਂਦੀਆਂ।
ਵਾਕਿਆ ਸਹੀ ਗੱਲ ਹੈ। ਇਹ ਕਿੰਨੇ ਦੀ ਆਉਂਦੀ?
ਠੀਕ ਹੈ, 1.5 ਲੱਖ ਰੁਪਏ ਦੀ।
ਹਾਂ, ਵੇਖ ਲਾ ਵੀ,
ਕੰਮ ਹੁੰਦਾ ਹੀ ਫਿਰ।
ਉਹ ਇਹ ਨਾ ਆਉਂਦੀ ਫਿਰ ਪਿੰਡਾਂ 'ਚ ਕਿਤੇ ਨੈਟ ਚੱਲਣਾ ਸੀ।
ਵਾਕਿਆ 1.5 ਲੱਖ ਰੁਪਈਏ ਮੂੰਹ ਨਾਲ ਉਹ ਗੱਲ ਕਿ ਨਹੀਂ ਤੇ ਮੈਂ ਤਾਂ ਨਾ ਕਿ ਨਹੀਂ ਤਾਂ ਲਾਹ ਨਾ ਛਿੱਲਣ ਨੂੰ ਤਿਆਰ ਹੈ ਕਿ ਛਿੱਲ ਕੇ ਮਿੰਟੋ ਮਿੰਟ।
ਇਹ ਤਾਂ ਸਸਤੀਆਂ ਹੁੰਦੀਆਂ, ਇਹ ਤਾਂ ਸਸਤੀਆਂ ਹੁੰਦੀਆਂ। ਜਦੋਂ ਪਹਿਲੋਂ ਪਹਿਲੋਂ ਆਈਆਂ ਉਦੋਂ 5-5 ਲੱਖ ਰੁਪਏ ਦੀ ਸੀ।
ਠੀਕ ਹੈ।
ਗਾਂਹ ਫਿਰ ਕੰਪਨੀਆਂ ਨਵੀਆਂ ਆਈਆਂ, ਉਹਨਾਂ ਸਸਤੀਆਂ ਕਰਤੀਆਂ।
ਆਹ ਮੈਂ ਇੱਕ ਜਿਹੜਾ ਜੋੜ ਲਾਉਣ ਲੱਗਾ ਨਾ, ਇਹ ਜੋੜ ਲਾਉਣ ਲਈ ਬੰਦਾ ਜਲੰਧਰੋਂ ਆਉਂਦਾ ਹੁੰਦਾ ਸੀ।
ਹੂੰ। ਅੱਛਾ।
ਪਹਿਲਾਂ ਜਲੰਧਰੋਂ ਫਿਰ ਬਾਘੇ ਪੁਰਾਣੇ ਆਉਂਦਾ ਸੀ। ਉਹ ਤੂੰ ਹਿਸਾਬ ਲਾ ਲਾ, 200 ਰੁਪਈਆ ਜੋੜ ਦਾ ਲੈਂਦਾ ਸੀ ਤੇ 300 ਰੁਪਈਆ ਗੱਡੀ ਦਾ ਤੇਲ ਦਾ ਆਉਣਾ।
ਹੂੰ।
ਪਹਿਲਾ ਜੋੜ 500 ਹੀ ਪੈਂਦਾ, ਜਿੰਨੇ ਗੋੜ ਗਾਂਹ ਐਡ ਹੋਈ ਤੇ ਨਾਲ 2-200 ਐਡ ਹੋ ਜਾਂਦਾ।
ਆ ਠੀਕ ਹੈ।
ਫਿਰ ਉਹਦੇ ਕੋਲ ਮਸ਼ੀਨ ਹੁੰਦੀ ਸੀ, ਉਹਦਾ ਫਾਲਟ ਨਹੀਂ ਪਤਾ ਲੱਗਦਾ, ਜਿਹੜੀ ਅੰਦਰ ਕੋਲ ਤਾਰ ਪਾਈ ਸੀ।
ਆ ਕੀ ਲੱਭਣਾ ਫਾਲਟ ਕਿੱਥੇ ਹੈ?
ਸਿਰ ਤੇ ਵਾਲਾਂ ਨੂੰ ਤਾਰਾਂ ਨੇ ਭੈਣ
ਉਹਨੇ ਫਾਲਟ ਮਾਰਨਾ, ਉਹਦੇ 300 ਅੱਡ ਪਾਈ ਜਾਣਾ ਉਹਨੇ।
ਵਾਕਈ
ਬੜਾ ਮਹਿੰਗਾ ਪੈਂਦਾ ਹੁੰਦਾ ਸੀ।
ਬੜੇ ਪੈਸੇ ਦਿੱਤੇ ਸੀ।
ਆ ਜਿੰਨੇ ਫਾਲਟ ਓਨੇ ਪੈਸੇ।
ਹਾਂ,
ਆ ਟਾਵਰ ਜਿਹੜੇ ਲੱਗੇ ਤੁਹਾਡੇ ਪਿੰਡ 'ਚ, ਉਹਨੂੰ ਵੀ ਇਹ ਲੱਗੀਆਂ, ਇਹੋ ਹੀ ਹੋਣੀਆਂ ਤੁਹਾਡੇ ਟਾਵਰਾਂ ਨੂੰ।
ਹਾਂ,
ਇਹ ਪਿੰਡਾਂ ਵਾਲਿਆਂ ਨਹੀਂ ਹੋਣੇ, ਸ਼ਹਿਰਾਂ ਵਾਲਿਆਂ ਨੂੰ। ਪਿੰਡਾਂ ਵਾਲਿਆਂ ਨੂੰ।
ਇਹਨਾਂ ਨੂੰ ਹੁਣ ਆਹ ਟਾਵਰ ਲੱਗਾ ਤੇ ਇਹਨੂੰ ਕਿੱਥੋਂ ਦਿੱਤੀ ਉਹਨਾਂ ਨੇ?
ਇਹ ਸਿੱਧਾ ਉਹ ਹਵਾ ਥਰੂ ਹੀ ਮਾਰ ਦਿੰਦੇ ਨਾ, P2P ਕਰ ਦਿੰਦੇ ਆ ਇੱਕ ਟਾਵਰ ਤੋਂ। ਜਿਹੜੇ ਸ਼ਹਿਰ ਵਾਲੇ ਉਹਨਾਂ ਨੂੰ ਆਉਂਦੇ ਆ।
ਮੇਨ ਜਿਹੜੇ ਵੱਡੇ ਲੱਗੇ ਆ, ਏਅਰਟੈਲ ਦੇ ਪਹਿਲਾਂ ਲੱਗੇ ਜਿਹੜੇ,
ਹਾਂ, ਉਹਨਾਂ ਨੂੰ ਸਾਰਿਆਂ ਨੂੰ।
ਵਾਲਾ ਵੇਖ ਲੈ, ਸਿਰ ਦੇ ਵਾਲਾਂ ਤੇਰਾ ਤਾਰਾਂ ਨੇ
ਜਿੱਥੋਂ ਉਹਨਾਂ ਨੇ ਦਿੱਤੀ
ਹਾਂ, ਬਰੀਕ ਰੱਖੀ ਚੱਲ
ਬਰੀਕ ਜੀਆਂ।
ਚੱਲੀ ਚੱਲੀ
ਛਿਲਣਾ ਇਹਨੂੰ ਕਿੱਥੇ ਤੇ ਦੋ ਪੱਟੇ ਲੱਗੇ।
ਆਹੋ, ਮੈਂ ਉਹ ਨਾ ਛਿੱਲ ਕੇ ਤੇ ਹਿਲਾਉਣਾ ਨੂੰ ਕਿੱਥੇ ਆ।
ਨਾ ਇਹਨੂੰ ਟੇਪ ਲੱਗ।
ਆਪਣੇ ਕੱਲ ਚਰਨ ਜਿਹਾ ਕਰਕੇ ਹੁਣ ਇੱਕੋ ਦਮ ਹਨੇਰਾ ਜਿਹਾ ਕਰਤਾ ਹੀ।
ਇਹਦੇ 'ਚ ਕਿੰਨੇ ਹੋਰ ਰਹਿ ਗਏ ਕਲੈਕਸ਼ਨ ਲੱਗਣ ਵਾਲੇ? ਤਾਂ ਅਖੀਰਲਾ ਹੀ ਇੱਕ ਹੀ ਸੀ ਹੋਰ।
ਨਹੀਂ ਹੋ ਰਿਹਾ ਜੀ।
ਹਾਂ,
ਉਹ ਲਾ ਦਿੰਦੇ ਆ।
ਇਹ ਬਲਦੇਵ ਸਿੰਘ ਨੇ ਲਾਇਆ।
ਦੋ ਤਿੰਨ ਅੱਛਾ ਹੋਰ ਲੱਗ ਜਾਣਗੇ ਇਹਦੇ 'ਚ ਅਜੇ। ਬਸ ਫਿਰ ਦੋਧੀਆਂ ਦਾ ਕੰਮ ਚੱਲ ਜਾਣਾ।
ਇਹ ਤਿੰਨ ਖਾਲੀ ਹੋ ਗਏ।
ਜ਼ਿਆਦਾ ਹੋਣੇ ਹੁਣ ਦੋ ਲੱਗੀ, ਦੋ ਲੱਗੀਆਂ।
ਵੀ ਹੱਥ ਬੜੇ ਕੰਮ।
ਠੰਡ ਜ਼ਿਆਦਾ ਨਾਲ।
ਐ ਤਾਂ ਵੀ ਆਹੀ ਕੰਮ ਹੋਣਾ ਸੀ।
ਕੁਛ ਨਹੀਂ ਦਿੰਦੇ, ਮੈਂ ਕਹਿ ਤਾ ਮੈਂ ਉਹਨੇ ਖਰਾਬ ਕੀਤੇ ਸਾਰੇ।
ਫੜੇੜ ਬਣ
ਇੱਕ ਮਿੰਟ, ਮੈਂ ਛਿੱਲਾਂ
ਫੜਾ ਮੈਂ ਚੱਲਣਾ ਫੜਾ ਫੜਾ। ਉਹ ਵੇਖੋ ਪਾਣੀ ਇਹਦੇ ਤੇ ਉਹਦੇ ਕਹਿੰਦੇ ਟੇਪ ਲਾ ਦੋ ਉੱਤੇ।
ਇਹਦੇ ਵੀ ਪਾਣੀ ਨਾਲ ਟੇਬਲ ਤੇ।
ਹਾਂ, ਟੈਲੀਫੋਨ ਦਾ ਕੰਮ ਤੇ ਕੰਮ ਤੇ ਹੀ
ਬਾਕੀ ਫਿਰ ਵੀ ਬਜ਼ਾਰੇ ਵਜਨ ਚੁੱਕੀ ਖੜੇ ਕਿੰਨਾ
ਨਹੀਂ।
ਤੇ ਤਾਰਾਂ ਨਾ ਉੱਤੇ ਉਹਦੇ ਲੱਭਣੇ ਹੋਣੀ ਬਾਅਦ ਚ।
ਕੇਬਲਾਂ ਕੂਬਲਾਂ ਦਾ। ਉਹ ਤਾਂ ਮੈਂ ਕੇਬਲ ਤਰੇਕ 'ਚ ਹੀ ਵੜ ਗਈ ਇੱਕ ਤਾਂ।
ਉੱਤੇ ਉਹ ਖੁੱਭ ਗਈਆਂ ਵਿੱਚ ਕੇ।
ਉਹ ਨਿਕਲਦੀਆਂ ਨਹੀਂ।
ਖੁੱਭ ਗਈਆਂ, ਖੁੱਭ ਗਈਆਂ ਵਿੱਚ ਆ ਫੜੋ।
ਅੱਗੇ ਇੱਕ ਤਾਂ ਖਰਾਬ ਹੋ ਗਈ, ਵੱਢ ਕੇ ਦੋ ਮਿੰਟ ਜੋੜ ਪਾਇਆ, ਫਿਰ ਜਾ ਕੇ ਉਹ ਕੱਢੀ ਤਾ ਕੇ।
ਇਹ ਵਿੱਚੋਂ ਨਹੀਂ ਨਿਕਲਣੀ ਜਿਹੜੀ ਉਹ ਪਾਸੇ ਤੋਂ ਵਰੀ ਪਾ ਕੇ ਬੰਦੇ ਬਾਹਰੇ ਪਾਰ ਤੇ ਬਸ ਸੰਗੇ ਸੰਗ ਨਿਕਾਲ ਨਾ ਉਹ ਵਧੀਆ।
ਉਹਦਾ ਮੋੜ ਤੇ ਤੁਹਾਡੇ ਉਹ ਜਿੱਥੇ ਲੰਗਰ ਲਾਉਂਦੇ ਤੇ ਚਪੈਦਾ ਨੀਗਾ,
ਇਹ ਉਹਦੇ ਰੱਖ
ਆਹੋ।
ਉਹਦੇ ਇੱਥੇ ਮੋੜ ਦੇ ਵਿੱਚ ਆ ਗਈ ਹਿਸਾਬ ਨਾਲ।
ਲਈ ਬਰਾਂਡੇ ਜਿਹਾ ਪੂਰੇ ਨਿੱਕੇ।
ਹੋ ਗਈ ਸਟਾਰਟ।
ਹਾਂ,
ਹਾਂਜੀ। ਸਾਰੀ ਜਾਓ।
ਟੇਬਲ ਨੂੰ।
ਹੈਲੋ।
ਲੱਗੀ ਹੁੰਦੀ ਨਾ ਲੇਜਰ ਜੀ, ਉਹਦਾ ਹੀ ਮੁੱਲ ਹੈ ਸਾਰਾ, ਬਾਕੀ ਲੋਹਾ ਹੀ ਲਈ ਫਿਰਦੇ ਨੇ।
ਰਾਜੇ ਦਾ ਬਾਕਸ ਨਹੀਂ ਪਿਆ ਦੁਕਾਨ ਤੇ।
ਹੂੰ।
ਕੋਈ ਮੈਂ ਵੇਖਦਾ ਲਾ ਕੇ ਚੱਲ ਗਈ। ਫੇਰ ਲੰਮੇ ਰਹਿੰਦਾ।
ਹੂੰ।
ਕਰੰਟ ਜ਼ਿਆਦਾ ਨਹੀਂ ਪਿਆ
ਇਹ ਕਾਫੀ ਹੈ।
ਉਹ ਪਾਵਰ ਚਲੀ ਜਾਣੀ ਹੈ।
ਇਹ ਤਾਂ ਫਿਰ ਲੋੜ ਪਈ ਤੇ ਕਰ ਲਾਂ। ਇਹ ਹਾਰਡ ਨਹੀਂ ਨਾ ਤਾਰ, ਹਾਰਡ ਹੋਵੇ ਫਿਰ ਕੱਟ ਪੈਣਾ ਸੀ।
ਚਲ ਸਲਿੰਦੀ ਏ।
ਹੂੰ।
ਹਾਂ, ਸਲਿੰਦੀ ਵੀ ਹੈ ਨਾ ਹੋਰ।
ਨਹੀਂ, ਵਿੱਚ ਹੈਗਾ ਹੁੰਦਾ ਤਾਂਬਾ ਜਿਹਾ ਕਿਲੋ ਹੈ।
ਆਪ ਦੇ ਦੀ।
ਨਹੀਂ, ਕੱਚ ਆ।
ਕੱਚ ਏ?
ਇਹਦੇ ਵਿੱਚ ਛੇ ਗਈ।
ਹੂੰ।
ਇਹ ਕੱਚ ਦੇ ਵਿੱਚ ਛੇਕ ਆ।
ਇਹ ਲੈ ਕਿੱਡਾ ਕੀ ਹੈ ਦਿਮਾਗ।
ਇਹ ਪੰਜਾਬੀ ਦਾ ਦਵਾ।
ਵਾਲ ਤੇ ਬਰੀਕ ਤੇਰਾ ਵਾਲ ਤੇ ਨਹੀਂ।
ਕਈ ਇਹਦਾ ਤੋੜਨਾ ਪੈਂਦਾ ਕਹਿੰਦੇ।
ਦਬਾ ਥੋੜ੍ਹਾ ਕੱਟ ਦੇ।
ਹਾਂ।
ਮੈਂ ਦਬਾ ਥੋੜ੍ਹਾ ਕੱਟ ਦੇ।
ਅੱਛਾ, ਉਹ ਨੀਲੀ ਨੂੰ ਤੇ ਪੀਲੀ ਨੂੰ ਜੋੜ ਲਾਊਗੀ ਹੁਣ।
ਹੂੰ ਹੂੰ ਆਹ ਸਾਰੇ।
ਉਹ ਇੱਧਰ ਲੱਗ ਗਿਆ।
ਠੀਕ ਹੈ।
ਉਹ ਵਿੱਚ ਜਿਹੜਾ ਚਿੱਟਾ ਉਹ ਛੇਗਾ।
ਵਾਕਈ ਯਾਰ, ਕਿੱਥੇ ਇਹਨੂੰ ਕੋਈ ਜੋੜ ਲਾ ਲੂ ਦੂਜਾ ਬੰਦਾ।
ਪਤਾ ਹੀ ਨਹੀਂ ਲੱਗਦਾ।
ਡਿਸਪਲੇ ਉਹਦੇ ਨਹੀਂ ਕੀਤੀ ਮਾੜੀ ਜਾਣਾ ਇਹਦੀ।
ਹੂੰ, ਉਹ ਜੈਕ ਹੀ ਆ, ਜੈਕ ਦੀ ਪ੍ਰੋਬਲਮ ਆ ਥੋੜ੍ਹੀ।
ਹੂੰ।
ਉਹ ਜੈਕਾਂ ਦੇ ਨਾ ਪੈਣਾ, ਉਹਦੀ ਪ੍ਰੋਬਲਮ ਉਦੋਂ ਕਰ।
ਲੈ ਵੀ। ਬਸ ਹੋ ਗਿਆ ਮਸਲਾ ਲੈਂਦਾ। ਚਲੋ ਜੀ।
ਆ ਗਿਆ ਪੀਸ।
ਹੋਰ।
ਲੱਗ ਜੋੜ ਕੇ।
ਜੁੜ ਗਿਆ ਪੁਆਇੰਟ ਇੱਕ।
ਜੇ ਫਿਰ ਜ਼ਿਆਦਾ ਲਾਉਣੇ ਪੈਣ 6 7 8, ਫਿਰ ਵੀ ਤਸੱਲੀ ਹੁੰਦੀ ਨਹੀਂ ਬਹਿ
ਹਾਂ ਹਾਂ, ਤੂੰ ਨਾ ਸਿਆਲ ਚ ਲੱਗਦੇ ਇੱਕ ਦੋ ਨਹੀਂ ਮਾ।
ਮੈਂ ਇੱਕ ਨੂੰ ਲਾਉਣਾ। ਤੇ ਹੋਰ।
ਗਰਮੀ ਫਿਰ ਇੱਕ ਚੱਲ ਇੰਨਾ ਕਿ ਦਿਨ ਵੱਡੇ ਨੇ।
ਗਰਮੀ ਦੇ ਦਿਨ ਵੱਡੇ ਹੁੰਦੇ ਆ, ਹਨੇਰੇ ਤੇ ਕੰਮ ਚੱਲ ਜਾਂਦਾ।
ਹੂੰ।
ਹੁਣ ਤਾਂ ਉਹਦੇ 5 ਨਹੀਂ ਵਜਣ ਦਿੰਦੇ ਰਾਤ ਨੂੰ।
ਆ ਦਿਨ ਤੇ ਲੱਥਾ ਪਿਆ ਤੇ ਹੋਰ ਕੀ।
ਨਾ ਵਾ ਜਾ ਗਾ।
ਹੂੰ।
ਹੂੰ, ਵਧੀਆ ਬਾਈ।
ਪਿੱਛੋਂ ਜਿਹੜੀ ਤਾਰ ਆਉਂਦੀ ਮੇਨ, ਉਹ ਵੀ ਐਵੇਂ ਬਰੀਕ ਹੀ ਆਉਂਦੀ ਪਈ।
ਹੂੰ।
ਇਹਦੇ ਲੇਜ਼ਰ ਲੰਘਦੀ ਨਾ।
ਠੀਕ ਹੈ।
ਤਾਰ ਦੇ ਵਿੱਚ ਲੇਜ਼ਰ ਲੰਘਦੀ। ਜਿਹੜੀ ਮਸ਼ੀਨ ਜੋੜ ਲਾਉਂਦੀ ਹੈ, ਜੋੜ ਨੂੰ ਵਿੱਚ ਛੇਕ ਬੰਦ ਨਹੀਂ ਨਾ ਹੋਣ ਦਿੰਦੀ, ਉਹ ਬਸ ਬਰਾਬਰ ਲਾਉਂਦੀ।
ਅੱਛਾ ਅੱਛਾ।
ਜਿੰਨਾ ਚਿਰ ਬਰਾਬਰ ਛੇਕ ਨਾ ਆਉਣ, ਮਸ਼ੀਨ ਨੇ ਜੋੜ ਨਹੀਂ ਲਾਉਣਾ।
ਦੋ ਬੰਨੇ।
ਹਾਂ, ਜਿੰਨਾ ਚਿਰ ਦੋਵਾਂ ਛੇਕ ਬਰਾਬਰ ਨਾ ਆਇਆ, ਸਿੱਧੇ ਨਾ ਆਇਆ, ਉਹਨੇ ਜੋੜ ਨਹੀਂ। ਹੁਣ ਤਾਂ ਇੱਥੇ ਕੁ ਤਾਰਾਂ ਘਟ ਗਈਆਂ, ਅੱਗੇ ਬਹੁਤ ਜ਼ਿਆਦੀਆਂ ਹੁੰਦੀਆਂ ਨੇ।
ਕਨੈਕਸ਼ਨ 400-500 ਚੱਲਦਾ ਪਿਆ ਤੇ ਨਹੀਂ?
ਤੇ ਯਾਰ।
ਤੁਹਾਡਾ ਟੋਟਲ?
ਟੋਟਲ ਹੋਊ 400, 450, 4। ਉਹ ਤੈਨੂੰ ਕਹੀ ਨਾ ਆਈ ਜਾਂਦੇ।
ਹੁਣ
ਕੰਪਲੇਂਟ ਪਹਿਲੋਂ ਕਰਨੀ ਹੈ।
ਇਹ ਆਹੋ ਫਿਰ ਅਕਸਰ ਜਿਹੜੀ ਚੀਜ਼ ਪਹਿਲੋਂ ਲੱਗੀ ਬੰਦ ਪਈ, ਅਕਸਰ ਚਲਾਉਣੀ ਚਾਹੀਦੀ।
ਹਾਂ, ਨਾ ਲੱਗੇ ਨਾ ਲੱਗੇ, ਨਵਾਂ ਹੁਣ।
ਆਹ ਡੱਬੇ ਕੀੜੀਆਂ ਵੜ ਕੇ ਖਾ ਜਾਂਦੀਆਂ ਸੀ। ਬੜੇ ਤਾਰਾਂ ਖਾ ਜਾਂਦੀਆਂ ਕੀੜੀਆਂ ਗਰਮੀ 'ਚ।
ਤਾਰਾਂ ਨੂੰ? ਅੱਛਾ।
ਵੜ ਜਾਂਦਾ, ਕਿਰਲੀ ਵੜ ਜਾਂਦੀ, ਕੀੜੀਆਂ ਵੜ ਜਾਂਦੀਆਂ, ਕੋਈ ਖਾ ਜਾਂਦੀਆਂ ਤਾਰਾਂ।
ਤੇ ਛੇਕ ਜਿਹੇ ਦੇ ਜੇ ਵੀ ਹੈਗੇ।
ਹਲਦੀ ਪਾਈ ਇਹਨਾਂ, ਹਲਦੀ ਪਾਈ ਉਦੋਂ ਵਿੱਚ ਨਹੀਂ ਵੜੀਆਂ ਬਾਹਰ।
ਨਹੀਂ, ਉਹ ਉਂਝ ਵੈਸੇ ਤੇ ਛੇਕ ਜਿਹਾ ਪਰਲੇ ਬੰਨੇ ਬੰਦ ਕੋਈ ਕੋਟ ਕੱਲੀ ਵਾਲੇ ਦਾ ਕੰਮ।
ਹਲਦੀ ਪਾਈ ਦੀ ਨਾ, ਹਲਦੀ ਨਾਲ ਨਹੀਂ ਆਉਣੀ।
ਹਾਂ।
ਹਲਦੀ ਸੁੱਟੀ ਹੋਵੇ ਬਈ ਇਹਦੀ ਹਲਦੀ।
ਕੀੜੀਆਂ ਇੱਥੋਂ ਕੀ ਕੱਢਦੀਆਂ ਇਹਦੇ ਚੋਂ?
ਕੀੜੀਆਂ ਜੈਲ ਲੈਣਾ ਹੋਵੇ ਤਾਰ ਦੇ ਵਿੱਚ।
ਤਾਂ ਹੀ ਫਿਰ ਉਹ ਮਿੱਠੀ ਹੋ ਜਾ ਲੱਗਦੀ।
ਜਦੋਂ ਕੀੜੀ ਨਾਲ ਲੱਗੀ ਵੈਸੇ ਨਹੀਂ ਪੈਂਦੀ ਲਓ ਪੌੜੀ।
ਕੀ?
ਉਹ ਅੱਜ ਕੱਲ੍ਹ ਪੌੜੀਆਂ।
ਇਹ ਪੌੜੀ ਤੇ ਬੜੀ ਵਧੀਆ ਹੈ।
ਪੌੜੀਆਂ।
ਪੌੜੀ ਕਿਹੜੀ ਸਸਤੀ ਹੈ? 7000 8 ਦੀ ਪੌੜੀ ਦੱਸਦਾ ਪਿਆ ਪਊ।
ਹਾਂ।
ਲੋਹੇ ਦੀਆਂ ਬੜਾ।